W F I ਤੇ ਖੇਡ ਮੰਤਰਾਲੇ ਦੀ ਵੱਡੀ ਕਾਰਵਾਈ ਸਾਹਮਣੇ ਆਈ ਹੈ। ਭਾਰਤੀ ਕੁਸ਼ਤੀ ਸੰਘ ਦੀ ਨਵੀਂ ਟੀਮ ਨੂੰ ਰੱਦ ਕਰਤਾ ਗਿਆ। ਜੀ ਹਾਂ, ਇਸ ਵੇਲੇ ਦੀ ਇੱਕ ਵੱਡੀ ਖਬਰ ਹੈ, W F I ਤੇ ਖੇਡ ਮੰਤਰਾਲੇ ਵੱਲੋਂ ਇੱਕ ਵੱਡੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਗਿਆ ਤੇ ਇੱਥੇ ਦੱਸ ਦਈਏ ਕਿ ਭਾਰਤੀ ਕੁਸ਼ਤੀ ਸੰਘ ਦੀ ਨਵੀਂ ਟੀਮ ਨੂੰ ਸਸਪੈਂਡ ਕਰਤਾ ਗਿਆ। W F I ਮੁਖੀ ਵਜੋਂ ਸੰਜੇ ਸਿੰਘ ਦੀ ਚੋਣ ਹੋਈ ਸੀ। ਸੰਜੇ ਸਿੰਘ ਦੀ ਚੋਣ ਦਾ ਪਹਿਲਵਾਨਾਂ ਦੇ ਧੜੇ ਵੱਲੋਂ ਭਾਰੀ ਵਿਰੋਧ ਕੀਤਾ ਗਿਆ ਸੀ, ਇੱਥੇ ਤੱਕ ਕਿ ਆਪਣੇ ਮੈਡਲ ਵਾਪਸ ਕਰਨ ਦਾ ਫੈਸਲਾ ਕੀਤਾ ਗਿਆ ਸੀ। ਸੋ ਹੁਣ ਇੱਕ ਵੱਡੀ ਕਾਰਵਾਈ ਹੋਈ ਹੈ, ਵੱਡਾ ਐਕਸ਼ਨ ਹੋਇਆ ਹੈ, ਜਿਸ ਤਰ੍ਹਾਂ ਦੇ ਨਾਲ ਇਹ ਚੋਣ ਹੋਈ ਸੀ, ਲੇਕਿਨ ਫਿਲਹਾਲ ਇਸ ਚੋਣ ਨੂੰ ਹੀ ਰੱਦ ਕਰਤਾ ਗਿਆ। ਸੋ ਇੱਥੇ ਭਾਰਤੀ ਕੁਸ਼ਤੀ ਸੰਘ ਦੀ ਨਵੀਂ ਟੀਮ ਨੂੰ ਰੱਦ ਕਰਨ ਦਾ ਜੋ ਫੈਸਲਾ ਕੀਤਾ ਗਿਆ ਹੈ, ਇੱਕ ਬਹੁਤ ਵੱਡੀ ਕਾਰਵਾਈ ਹੋਈ ਹੈ। ਦੱਸਦੇ ਕਿ W F I ਮੁਖੀ ਵਜੋਂ ਸੰਜੇ ਸਿੰਘ ਦੀ ਚੋਣ ਹੋਈ ਸੀ ਔਰ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਵਿਰੋਧ ਵੀ ਹੋਇਆ ਸੀ। ਸੰਜੇ ਸਿੰਘ ਦੀ ਚੋਣ ਦਾ ਪਹਿਲਵਾਨਾਂ ਦੇ ਧੜੇ ਵੱਲੋਂ ਵਿਰੋਧ ਕੀਤਾ ਗਿਆ ਸੀ। ਤਸਵੀਰਾਂ ਪੂਰੇ ਦੇਸ਼ ਨੇ ਦੇਖੀਆਂ ਸੀ, ਕਿਸ ਕਦਰ ਭਾਵੁਕ ਜਿਹੜੇ ਨੇ ਖਿਡਾਰੀ ਹੁੰਦੇ ਹੋਏ ਨਜ਼ਰ ਆਏ ਸਨ। ਕਈਆਂ ਨੇ ਜਿਹੜਾ ਹੈ ਖੇਡ ਤੋਂ ਮਨਾ ਕਰਤਾ ਸੀ ਕਿ ਹੁਣ ਉਹ ਕਦੀ ਵੀ ਖੇਡ ਦੇ ਮੈਦਾਨ 'ਚ ਨਹੀਂ ਜਾਣਗੇ। ਉੱਥੇ ਹੀ ਕਈਆਂ ਵੱਲੋਂ ਆਪਣੇ ਮੈਡਲ ਵਾਪਸ ਕਰਨ ਦਾ ਵੀ ਐਲਾਨ ਕੀਤਾ ਗਿਆ ਸੀ। ਲੇਕਿਨ ਹੁਣ ਇਸ ਤੋਂ ਬਾਅਦ ਇੱਕ ਵੱਡੀ ਕਾਰਵਾਈ ਹੋਈ ਹੈ। W F I ਤੇ ਖੇਡ ਮੰਤਰਾਲੇ ਵੱਲੋਂ ਇੱਥੇ ਭਾਰਤੀ ਕੁਸ਼ਤੀ ਸੰਘ ਦੀ ਨਵੀਂ ਟੀਮ ਨੂੰ ਸਸਪੈਂਡ ਕਰਤਾ ਗਿਆ। ਹਾਲ ਹੀ ਵਿੱਚ ਇਹ ਚੋਣ ਹੋਈ ਸੀ। ਅਜੇ ਵਿਚਕਾਰ W F I ਮੁਖੀ ਵਜੋਂ ਸੰਜੇ ਸਿੰਘ ਦੀ ਚੋਣ ਹੋਈ ਸੀ, ਲੇਕਿਨ ਇਸ ਦਾ ਜਿਸ ਤਰ੍ਹਾਂ ਦੇ ਨਾਲ ਵਿਰੋਧ ਹੋਇਆ ਸੀ, ਜੋ ਨਾਰਾਜ਼ਗੀ, ਨਿਰਾਸ਼ਾ ਜਿਹੜੀ ਹੈ ਜ਼ਾਹਿਰ ਕੀਤੀ ਸੀ ਖਿਡਾਰੀਆਂ ਵੱਲੋਂ, ਪਹਿਲਵਾਨਾਂ ਵੱਲੋਂ, ਜੋ ਲਗਾਤਾਰ ਇੱਕ ਲੜਾਈ ਲੜਦੇ ਆਏ ਸਨ, ਔਰ ਅਜੇ ਵਿਚਕਾਰ ਉਹਨਾਂ ਵੱਲੋਂ ਜਿਸ ਤਰ੍ਹਾਂ ਪੂਰੀ ਦੁਨੀਆ ਦੇ ਸਾਹਮਣੇ, ਦੇਸ਼ ਦੇ ਸਾਹਮਣੇ ਇਹ ਭਾਵੁਕ ਤਸਵੀਰਾਂ ਸਾਹਮਣੇ ਆਈਆਂ ਸਨ, ਉਸ ਤੋਂ ਬਾਅਦ ਲਗਾਤਾਰ ਜਿਹੜਾ ਹੈ ਆਵਾਜ਼ ਉੱਠ ਰਹੀ ਸੀ ਕਿ ਆਖਿਰ ਸਰਕਾਰ ਇਸ ਬਾਰੇ ਕਿਉਂ ਕੋਈ ਕਦਮ ਨਹੀਂ ਚੁੱਕ ਰਹੀ ਹੈ। ਲੇਕਿਨ ਹੁਣ ਇੱਕ ਬੜਾ ਵੱਡਾ ਕਦਮ ਚੁੱਕਿਆ ਗਿਆ ਹੈ। ਦੱਸ ਦੇ ਕਿ ਇੱਥੇ W F I ਮੁਖੀ ਵਜੋਂ ਸੰਜੇ ਸਿੰਘ ਦੀ ਚੋਣ ਨੂੰ ਰੱਦ ਕਰਤਾ ਗਿਆ। ਇੱਕ ਬੜੀ ਵੱਡੀ ਕਾਰਵਾਈ ਅੱਜ ਹੋਈ ਹੈ, ਜਿਸ ਨਾਲ ਸੰਜੇ ਸਿੰਘ ਦੀ ਚੋਣ ਹੋਈ ਸੀ। ਪਹਿਲਵਾਨਾਂ ਦੇ ਧੜੇ ਨੇ ਇਸ ਦਾ ਭਾਰੀ ਵਿਰੋਧ ਕੀਤਾ ਸੀ। ਸੋ ਦੱਸ ਦੇ ਕਿ ਹੁਣ W F I ਦੇ ਖੇਡ ਮੰਤਰਾਲੇ ਦੀ ਇਹ ਵੱਡੀ ਕਾਰਵਾਈ ਜਿਹੜੀ ਹੈ ਉਹ ਸਾਹਮਣੇ ਆਈ ਹੈ, ਜਿਸ ਤਰ੍ਹਾਂ ਦੇ ਨਾਲ ਇਸ ਚੋਣ ਨੂੰ ਹੀ ਰੱਦ ਕਰਤਾ ਗਿਆ ਹੈ। ਰਵਿੰਦਰ ਮੀਤ ਸਾਡੇ ਨਾਲ ਜੁੜ ਚੁੱਕੇ ਨੇ। ਰਵਿੰਦਰ, ਬਹੁਤ ਵੱਡੀ ਕਾਰਵਾਈ ਹੈ। ਅਸੀਂ ਸਰ ਪੂਰੇ ਦੇਸ਼ ਨੇ ਦੇਖਿਆ ਕਿਸ ਤਰ੍ਹਾਂ ਦੇ ਨਾਲ ਜਦੋਂ ਸੰਜੇ ਸਿੰਘ ਦੀ ਚੋਣ ਹੋਈ ਸੀ, ਬੇਹੱਦ ਭਾਵੁਕ ਜਿਹੜੇ ਕਈ ਪਹਿਲਵਾਨ ਖਿਡਾਰੀ ਹੁੰਦੇ ਨਜ਼ਰ ਆਏ ਸਨ। ਰਵਿੰਦਰ, ਮੇਰੀ ਆਵਾਜ਼ ਪਹੁੰਚ ਰਹੀ ਤੁਹਾਡੇ ਤੱਕ?
ਬਿਲਕੁਲ, ਦੇਖੋ, ਜੋ ਕੁਸ਼ਤੀ ਸੰਘ ਹੈਗਾ ਉਹਦੇ ਇਲੈਕਸ਼ਨ ਹੋਏ ਸੀ ਤਾਂ ਇਲੈਕਸ਼ਨ ਨੂੰ ਕੇਂਦਰ ਸਰਕਾਰ ਵੱਲੋਂ ਰੱਦ ਕਰ ਦਿੱਤਾ ਗਿਆ। ਬ੍ਰਿਜ ਭੂਸ਼ਣ ਸਿੰਘ ਦੇ ਕਰੀਬੀ ਸੰਜੇ ਸਿੰਘ ਜਿਹੜੇ ਹੈਗੇ ਨੇ, ਉਹਨਾਂ ਨੂੰ ਪ੍ਰਧਾਨ ਦੇ ਤੌਰ ਤੇ ਜਿਹੜਾ ਹੈਗਾ ਉਹ ਜਿੱਤ ਹਾਸਲ ਕੀਤੀ ਸੀ ਉਹਨਾਂ ਨੇ, ਤਾਂ ਉਸ ਤੋਂ ਬਾਅਦ ਕਾਫੀ ਵਿਵਾਦ ਹੋਇਆ ਸੀ। ਸਾਕਸ਼ੀ ਮਲਿਕ ਜੋ ਪਹਿਲਵਾਨ ਨੇ, ਮਹਿਲਾ ਪਹਿਲਵਾਨ ਨੇ, ਲਗਾਤਾਰ ਪਿਛਲੇ ਕਾਫੀ ਮਹੀਨਿਆਂ ਤੋਂ ਚਰਚਾ ਦੇ ਵਿੱਚ ਨੇ, ਉਹਨਾਂ ਨੇ ਆਪੱਤੀ ਜਤਾਈ ਸੀ ਕਿ ਸੰਜੇ ਸਿੰਘ ਜੋ ਕਿ ਬ੍ਰਿਜ ਭੂਸ਼ਣ ਸਿੰਘ ਦੇ ਬੜੇ ਬੇਹੱਦ ਕਰੀਬੀ ਨੇ, ਉਹਨਾਂ ਨੂੰ ਅਧਿਅਕਸ਼ ਬਣਾਉਣ ਦੇ ਉੱਤੇ ਉਹਨਾਂ ਨੇ ਕੜਾ ਆਬਜੈਕਸ਼ਨ ਜਤਾਇਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਸੰਨਿਆਸ ਵੀ ਲੈ ਲਿਆ ਸੀਗਾ। ਤਾਂ ਇਸ ਤੇ ਰਾਜਨੀਤੀ ਵੀ ਬੇਹੱਦ ਜ਼ਿਆਦਾ ਗਰਮਾਈ ਸੀ ਤੇ ਜੋ ਸੋਨੀਆ ਗਾਂਧੀ ਦੇ ਬੇਟੇ ਬੇਟੀ ਪ੍ਰਿਯੰਕਾ ਗਾਂਧੀ ਹੈਗੇ ਨੇ, ਉਹ ਮਿਲਣ ਵੀ ਪਹੁੰਚੇ ਸੀ। ਹਾਲਾਂਕਿ ਇਸ ਪੂਰੇ ਮਾਮਲੇ ਦੇ ਵਿੱਚ ਰਾਜਨੀਤੀ ਵੀ ਹੋਣ ਦੀ ਗੱਲਬਾਤ ਲਗਾਤਾਰ ਕਹੀ ਗਈ ਸੀ। ਜਦੋਂ ਸੰਜੇ ਸਿੰਘ ਤੋਂ ਇਸ ਬਾਰੇ ਪੁੱਛਿਆ ਗਿਆ ਸੀ ਤਾਂ ਉਹਨਾਂ ਨੇ ਇਹ ਗੱਲਬਾਤ ਕਹੀ ਸੀ ਕਿ ਕੀ ਬ੍ਰਿਜ ਭੂਸ਼ਣ ਸਿੰਘ ਦਾ ਕਰੀਬੀ ਹੋਣਾ ਗੁਨਾਹ ਹੈਗਾ, ਤਾਂ ਇਸ ਤਰੀਕੇ ਦੀ ਗੱਲਬਾਤ ਵੀ ਸੰਜੇ ਸਿੰਘ ਵੱਲੋਂ ਕਹੀ ਗਈ ਸੀ।
ਜੀ
ਲੇਕਿਨ ਹੁਣ ਇਹ ਚੋਣ ਪੂਰੀ ਤਰੀਕੇ ਦੇ ਨਾਲ ਰੱਦ ਕਰ ਦਿੱਤੀ ਗਈ ਆ। ਹੁਣ ਇਸ ਤੋਂ ਬਾਅਦ ਜੋ ਪਹਿਲਵਾਨ ਲਗਾਤਾਰ ਇਹ ਜੰਗ ਲੜ ਰਹੇ ਸੀ ਜਾਂ ਇਹ ਲੜਾਈ ਲੜ ਰਹੇ ਸੀ, ਉਹਨਾਂ ਦਾ ਕੀ ਪ੍ਰਤੀਕਰਮ ਆਉਂਦਾ ਹੈ, ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ।
ਜੀ ਬਿਲਕੁਲ, ਉਹਨਾਂ ਦਾ ਕੀ ਪ੍ਰਤੀਕਰਮ ਆਉਂਦਾ ਹੈ? ਕਿਆ ਹੁਣ ਉਹ ਆਪਣੇ ਲਿੱਤੇ ਫੈਸਲੇ ਤੇ ਵਾਪਸ ਆਉਣਗੇ, ਦੇਸ਼ ਦੇ ਲਈ ਲਗਾਤਾਰ ਫਿਰ ਖੇਡਣਗੇ? ਆਪਣੇ ਆਪ 'ਚ ਬੜੇ ਸਵਾਲ ਨੇ, ਲੇਕਿਨ ਇਸ ਵੇਲੇ ਦੀ ਇੱਕ ਬਹੁਤ ਵੱਡੀ ਇਹ ਜਿਹੜਾ ਹੈ ਕਾਰਵਾਈ ਜ਼ਰੂਰ ਹੋਈ ਹੈ। ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਸੰਜੇ ਸਿੰਘ ਦੀ ਚੋਣ ਦਾ ਪਹਿਲਵਾਨਾਂ ਨੇ ਧੜੇ ਵੱਲੋਂ ਕਿਸ ਕਦਰ ਵਿਰੋਧ ਕੀਤਾ ਗਿਆ ਸੀ, ਤਸਵੀਰਾਂ ਜਿਸ ਨਾਲ ਸਾਕਸ਼ੀ ਮਲਿਕ ਇੱਥੇ ਨਜ਼ਰ ਆਏ ਸਨ, ਬਜਰੰਗ ਪੁਨੀਆ, ਇਹ ਤਮਾਮ ਜਿਹੜੇ ਨੇ ਖਿਡਾਰੀ ਜਿਨ੍ਹਾਂ ਨੇ ਦੇਸ਼ ਦਾ ਨਾਂ ਰੌਸ਼ਨ ਕੀਤਾ ਸੀ, ਉਹਨਾਂ ਵੱਲੋਂ ਆਪਣੀ ਨਿਰਾਸ਼ਾ ਜ਼ਾਹਿਰ ਕੀਤੀ ਗਈ ਸੀ।